ਵਿੱਚ ਪਿਛਲੇ ਦਿਨੋਂ ਇਹਨੇ ਮੋਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ ਸੀਗੀ। ਸਾਡੇ ਕੋਲ FIR ਦਰਜ ਸੀਗੀ। ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਾਉਣ ਲਈ ਇੱਥੇ ਲੈ ਕੇ ਆਏ, ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ DSP Derabassi Vikram Brar ਜੀ, SHO Mandeep Derabassi, SHO Aero City ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉਹ ਤੇ ਫਾਇਰ ਹਿੱਟ ਕੀਤਾ। ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜਤਾ।
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਕਰ ਰਹੇ ਹਾਂ।
ਸਰ, ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ 32 ਬੋਰ ਦਾ ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਵੀ ਮਿਲੇ।
ਤੇ ਸਰ, ਹੋਰ ਰਿਕਵਰੀ ਕੁਝ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀਗੇ ਰਿਕਵਰੀ ਵਾਸਤੇ ਕੁਝ, ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ।
ਵਿੱਚ ਪਿਛਲੇ ਦਿਨੋਂ ਇਹਨੇ ਮੋਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ ਸੀਗੀ। ਸਾਡੇ ਕੋਲ FIR ਦਰਜ ਸੀਗੀ। ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਾਉਣ ਲਈ ਇੱਥੇ ਲੈ ਕੇ ਆਏ, ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ DSP Derabassi Vikram Brar ਜੀ, SHO Mandeep Derabassi, SHO Aero City ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉਹ ਤੇ ਫਾਇਰ ਹਿੱਟ ਕੀਤਾ। ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜਤਾ।
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਕਰ ਰਹੇ ਹਾਂ।
ਸਰ, ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ 32 ਬੋਰ ਦਾ ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਵੀ ਮਿਲੇ।
ਤੇ ਸਰ, ਹੋਰ ਰਿਕਵਰੀ ਕੁਝ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀਗੇ ਰਿਕਵਰੀ ਵਾਸਤੇ ਕੁਝ, ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ।
ਵਿੱਚ ਪਿਛਲੇ ਦਿਨੋਂ ਇਹਨੇ ਮੋਹਾਲੀ ਦੇ ਵਿੱਚ ਵੀ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ ਸੀਗੀ। ਸਾਡੇ ਕੋਲ FIR ਦਰਜ ਸੀਗੀ। ਅੱਜ ਸਾਡੀ ਟੀਮ ਨੇ ਜਦੋਂ ਇਹਨਾਂ ਤੋਂ ਰਿਕਵਰੀ ਕਰਾਉਣ ਲਈ ਇੱਥੇ ਲੈ ਕੇ ਆਏ, ਸਾਡੀ ਜਿਹੜੀ ਟੀਮ ਹੈਗੀ ਉਹਦੇ ਵਿੱਚ DSP Derabassi Vikram Brar ਜੀ, SHO Mandeep Derabassi, SHO Aero City ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉੱਤੇ ਫਾਇਰ ਹਿੱਟ ਕੀਤਾ। ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜਤਾ।
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ ਕਰ ਰਹੇ ਹਾਂ।
ਸਰ, ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ 32 ਬੋਰ ਦਾ ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਵੀ ਮਿਲੇ।
ਤੇ ਸਰ, ਹੋਰ ਰਿਕਵਰੀ ਕੁਝ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀ ਕਿ ਰਿਕਵਰੀ ਵਾਸਤੇ ਕੁਝ ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ।